ਅਸੀਂ ਪਿੰਡ ਬੂਥਗੜ੍ਹ ਦੇ ਵਾਸੀ
ਪਿੰਡ ਬੂਥਗੜ੍ਹ ਦੇ ਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕੋਈ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਪਿੰਡ ਵਿੱਚ ਕੋਈ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਣੇ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੇ ਕੋਈ ਨਸ਼ਾ ਕਰਦੇ ਹਨ,
ਸਾਡੇ ਪਿੰਡ ਵਿੱਚ ਜੇ ਕੋਈ ਨਸ਼ਾ ਕਰਦੇ ਹਨ,
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਅਸੀਂ ਕਿਸੇ ਵੀ ਨਸ਼ਾ ਤਸਕਰ
ਅਸੀਂ ਕਿਸੇ ਵੀ ਨਸ਼ਾ ਤਸਕਰ ਜ਼ਮਾਨਤ ਨਹੀਂ ਕਰਾਵਾਂਗੇ
ਜ਼ਮਾਨਤ ਨਹੀਂ ਕਰਾਵਾਂਗੇ ਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਅਸੀਂ ਸਾਰੇ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪਿੰਡ ਦੀ ਸੰਗਤ ਨੂੰ ਬਹੁਤ ਬਹੁਤ ਧੰਨਵਾਦ, ਮੇਰੀਆਂ ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਭਰਾਵਾਂ ਦਾ, ਬੱਚਿਆਂ ਦਾ, ਕਿ ਆਪਣੇ ਕੰਮਾਂ ਕਾਰਾਂ ਦੇ ਵੇਲੇ 'ਚ ਇਹ ਜਿਹੜਾ ਮਸਲਾ ਇੱਕ ਸਰਕਾਰ ਨੇ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਸਾਥ ਦੇਣ ਲਈ ਤੁਸੀਂ ਪਹੁੰਚੇ ਹੋ, ਗੱਲਬਾਤ ਗੱਲਬਾਤ ਸੁਣਨ ਲਈ ਪਹੁੰਚੇ ਹੋ। ਸਾਡੇ ਸਾਡੇ ਮੈਡਮ ਐਸਡੀਐਮ ਹੁਣੇ ਨਿਯੁਕਤ ਹੋਏ ਨੇ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਹਲਕੇ 'ਚ। ਡੀਐਸਪੀ ਸਾਹਿਬ ਬੋਲ ਕੇ ਗਏ ਨੇ, ਅੱਛਾ ਬੋਲ ਕੇ ਗਏ ਨੇ। ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਸਰਪੰਚ ਸਾਹਿਬ ਹਰਮਨਜੀਤ ਸਿੰਘ ਜੀ, ਪੂਰੀ ਪੰਚਾਇਤ, ਬਲਾਕ ਪ੍ਰਧਾਨ ਅਮਨਦੀਪ ਸਿੰਘ, ਬਲਾਕ ਪ੍ਰਧਾਨ ਨਵਦੀਪ ਸਿੰਘ ਜੀ। ਸੋ ਜਿਹੜਾ ਪਿੰਡ ਬੂਥਗੜ੍ਹ, ਇੱਥੇ ਪਚਾਨਵੇਂ ਲੱਖ ਰੁਪਇਆ ਸਾਡੀ ਸਰਕਾਰ ਵੱਲੋਂ ਆ ਚੁੱਕਿਆ, ਪੰਜਾਬ ਸਰਕਾਰ ਵੱਲੋਂ ਹੁਣ ਤੱਕ ਜੋ ਪਿੰਡ ਦੇ ਵਿਕਾਸ ਕਾਰਜ ਹੋਏ ਨੇ ਵੱਖੋ ਵੱਖ ਕੰਮਾਂ ਦੇ ਲਈ, ਜਿਹਦੇ 'ਚ ਕਮਿਊਨਿਟੀ ਸੈਂਟਰ ਤੇ ਪਾਰਕਾਂ ਦੀ ਉਸਾਰੀ, ਖੇਡਾਂ ਤੱਕ ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਪਚਾਨਵੇਂ ਲੱਖ ਰੁਪਇਆ, ਜਿਹਚੋਂ ਤਿਹੱਤਰ ਲੱਖ ਦੇ ਕੰਮ ਹੋ ਗਏ ਨੇ। ਮੁਹੱਲਾ ਕਲੀਨਿਕ ਬਣ ਕੇ ਮੇਰੇ ਖਿਆਲ ਤਿਆਰ ਆ, ਜਿਹੜਾ ਹੈਲਥ ਕਲੀਨਿਕ, ਉਹਦਾ ਉਦਘਾਟਨ ਕਰਨ ਆਵਾਂਗੇ, ਪੈਂਤੀ ਲੱਖ ਦਾ ਖਰਚਾ ਉਹਦੇ ਤੇ ਵੀ ਆਇਆ। ਸੋ ਬਹੁਤ ਸਾਰੇ ਕੰਮ ਨੇ ਜਿਹੜੇ ਪਿੰਡ 'ਚ ਸਰਕਾਰ ਦੇ ਦੌਰਾਨ ਹੋਏ ਨੇ। ਬਹੁਤ ਪਿੰਡਾਂ ਦੇ ਵਿੱਚ ਕੋਈ ਪਿੰਡ ਹੋਣਾ ਜਿੱਥੇ ਕੋਈ ਕਮੀ ਰਹਿ ਗਈ ਹੋਣੀ ਆ, ਅਦਰਵਾਈਜ਼ ਆਪਣੇ ਹਲਕੇ ਦੇ ਸਾਰੇ ਪਿੰਡਾਂ 'ਚ ਪੈਸੇ ਦੀ ਕੋਈ ਕਮੀ ਨਹੀਂ ਛੱਡੀ। ਸਰਪੰਚ ਸਾਹਿਬ ਇੱਥੇ ਨੇ, ਨਾ ਮੈਂ ਠੈਨੀ ਮੰਗੀ ਹੈ, ਮੈਂ ਹਰੇਕ ਪਿੰਡ 'ਚ ਜਾ ਕੇ ਖੁੱਲ੍ਹ ਕੇ ਕਹਿੰਦੀ ਹਾਂ, ਨਾ ਕਿਸੇ ਅਫਸਰ ਤੋਂ ਮੰਗੀ ਹੈ। ਇੰਨੇ ਤਾਂ ਇੱਥੇ ਹੀ ਬੈਠੇ ਨੇ, ਇਹ ਵੀ ਜਾਣਦੇ ਇਸ ਗੱਲ ਨੂੰ ਕਿ ਨਾ ਮੈਂ ਕਿਸੇ ਠੇਕੇਦਾਰ ਤੋਂ ਮੰਗੀ ਹੈ, ਨਾ ਮੰਗਾ। ਇਹਨਾਂ ਨੂੰ ਵੀ ਸਹੁੰ ਚੁਕਾਈ ਹੋਈ ਹੈ ਕਿ ਜਿੰਨਾ ਪੈਸਾ ਪਿੰਡ ਤੇ ਆਉਂਦਾ ਹੈ, ਪਿੰਡ 'ਚ ਲਾਉਣਾ। ਪਹਿਲਾਂ ਐਮਐਲਏ ਦਾ ਕੰਮ ਤਾਂ ਹੁਣ ਰਿਹਾ। ਸੋ ਅੱਜ ਜਿਹੜਾ ਸਾਡਾ ਮਕਸਦ ਹੈ, ਉਹ ਹੈਗਾ ਨਸ਼ਾ ਮੁਕਤੀ ਦੇ ਲਈ ਸਰਕਾਰ ਭਗਵੰਤ ਮਾਨ ਜੀ ਸ਼ੁਰੂ ਤੋਂ ਹੀ ਲੱਗੇ ਹੋਏ ਨੇ। ਅਸੀਂ ਸ਼ੁਰੂ ਤੋਂ ਲੱਗੇ ਹੋਏ ਹਾਂ। ਜਦੋਂ ਵੀ ਕੋਈ ਇੱਥੇ ਐਸਐਸਪੀ ਪੁਆਇੰਟ ਹੁੰਦੇ ਨੇ ਤਾਂ ਮੈਂ ਉਹਨਾਂ ਦਾ ਸਭ ਤੋਂ ਪਹਿਲੀ ਮੀਟਿੰਗ ਨਸ਼ਿਆਂ ਤੇ ਕਰਦੀ ਹਾਂ। ਨਸ਼ੇ ਸਿਰਫ ਪੈਸੇ ਦਾ ਨੁਕਸਾਨ ਤੇ ਸਿਹਤ ਦਾ ਨੁਕਸਾਨ ਨਹੀਂ ਕਰਦੇ, ਨਸ਼ੇ ਨਸਲਕੁਸ਼ੀ ਕਰਦੇ ਨੇ। ਨਸ਼ਿਆਂ ਦੇ ਵਿੱਚ ਘਰ ਤਾਂ ਬਰਬਾਦ ਹੁੰਦੇ ਨੇ, ਮਾਵਾਂ ਤੇ ਰੋਂਦੀਆਂ ਹੀ ਨੇ। ਨਸ਼ਿਆਂ ਦੇ ਵਿੱਚ ਆਉਣ ਵਾਲੀ ਪੀੜ੍ਹੀ ਖਤਮ ਹੁੰਦੀ ਹੈ। ਸਮਾਜ ਜਿਹੜਾ ਪੰਜਾਬੀ ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਦੇ ਵਿੱਚ ਇਸ ਕਰਕੇ ਗਏ, ਗੁਰੂ ਨਾਨਕ ਦੀ ਕੌਮ ਹੈ ਸਿੱਖ, ਬੜੀ ਵੱਡੀ ਧਰੋਹਰ ਦੇ, ਬੜੀ ਵੱਡੀ ਰੂਹਾਨੀਅਤ ਦੇ, ਬੜੀ ਵੱਡੇ ਅਧਿਆਤਮ ਦੇ, ਧਰਮ ਦੇ ਅਸੀਂ ਵਾਰਸ ਹਾਂ। ਤੇ ਨਸ਼ਿਆਂ 'ਚ ਪੈ ਕੇ ਖਤਮ ਹੋਣਾ, ਇਹ ਚੀਜ਼ ਨੂੰ ਰੋਕਣ ਲਈ ਪੰਜਾਬ ਸਰਕਾਰ ਦਾ ਇੱਕ ਬਿਹਤਰੀਨ ਉਪਰਾਲਾ ਹੈ। ਨਸ਼ਿਆਂ ਤੋਂ ਮਾਵਾਂ ਦੇ ਪੁੱਤ ਬਚ ਕੇ ਬਾਕੀ ਸਾਰਾ ਕੁਝ ਅਸੀਂ ਸਾਂਭ ਲਾਂਗੇ। ਨਸ਼ਿਆਂ ਤੋਂ ਬਚਦਿਆਂ ਨੇ ਕਈਆਂ ਨੇ ਬਾਹਰ ਭੇਜਤੇ। ਨਸ਼ਿਆਂ ਕਰਕੇ ਕਿੰਨੇ ਹੀ ਇੱਥੇ ਟੀਕੇ ਲਾ ਕੇ ਖੇਤਾਂ 'ਚ ਪਏ ਮਿਲਦੇ ਆ, ਸੜਕਾਂ ਤੇ ਪਏ ਮਿਲਦੇ ਨੇ। ਅਸੀਂ ਤਾਂ ਬਹੁਤ ਨੇੜਿਓਂ ਦੇਖੇ ਨੇ ਕਿ ਮਾਵਾਂ ਨੇ ਇਹੀ ਕਹਿੰਦਾ ਘਰੇ ਨਾ ਆਉਣ, ਜਿਨ੍ਹਾਂ ਦੇ ਜ਼ਿਆਦਾ ਹੀ ਲੱਗੇ ਨਾ ਘਰ, ਉਹ ਤਾਂ ਇਹੀ ਕਹਿੰਦਾ ਵੀ ਇਹ ਤਾਂ ਨਾ ਹੀ ਆਵੇ, ਸੈਂਟਰਾਂ 'ਚ ਹੀ ਰਹੇ। ਘਰੇ ਆ ਜਾਂਦਾ, ਮਾਵਾਂ ਨੂੰ ਟੈਨਸ਼ਨ ਲੱਗਦੀ ਹੈ ਵੀ ਹੁਣ ਆ ਕੇ ਇਹ ਗਲ ਗੂਠਾ ਦਊਗਾ, ਤੰਗ ਕਰੂਗਾ, ਪੈਸੇ ਮੰਗੂਗਾ। ਇੱਕ ਹਿਸਾਬ ਦਾ ਜਿਹੜਾ ਪੁੱਤ ਨਹੀਂ ਵੀ ਗਿਆ ਨਾ, ਨਸ਼ੇ ਤੇ ਲੱਗਿਆ ਹੋਇਆ ਪੱਕਾ, ਉਹਨਾਂ ਨੂੰ ਲੱਗਦਾ ਵੀ ਹੈ ਨਹੀਂ। ਗਾਹਾਂ ਵਾਲੀ ਪੀੜ੍ਹੀ ਕੀ ਕਰੂਗੀ ਜਿਹੜਾ ਹੁਣ ਨਸ਼ੇ ਤੇ ਲੱਗਿਆ ਹੋਇਆ? ਕਿੱਡੇ ਕਿੱਡੇ ਕੱਦ ਹੁੰਦੇ ਸੀ ਸਾਡੇ ਬਜ਼ੁਰਗਾਂ ਦੇ, ਕਿੱਡੀਆਂ ਕਿੱਡੀਆਂ ਖੁਰਾਕਾਂ ਇਹਨਾਂ ਨੇ ਖਾਧੀਆਂ। ਸੋ ਜੇ ਕੋਈ ਨਸ਼ੇ ਤੇ ਲੱਗ ਗਿਆ, ਸਾਰਾ ਕਸੂਰ ਉਹਦਾ ਨਹੀਂ ਆ, ਕੁਛ ਕਸੂਰ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਹੁੰਦਾ, ਕੁਛ ਕਸੂਰ ਹਾਲਾਤਾਂ ਦਾ ਹੁੰਦਾ। ਬਹੁਤ ਥਾਵਾਂ ਤੇ ਨੌਕਰੀਆਂ ਦੀ ਘਾਟ ਕਰਕੇ ਹੁਣ ਜਿਹੜੇ ਬਜ਼ੁਰਗ ਬੈਠੇ ਆ, ਇਹਨਾਂ ਨੇ ਕਿਹਾ ਵੀ ਖੇਤੀ ਅਸੀਂ ਕੀਤੀ ਹੈ, ਸਾਡੇ ਜਵਾਕ ਤਾਂ ਨਹੀਂ ਕਰਨਗੇ। ਜਵਾਕ ਨੇ ਕੀ ਕਰਨੀ ਹੈ? ਸਰਕਾਰੀ ਨੌਕਰੀ। ਜਿਹਨੂੰ ਨੌਕਰੀ ਨਹੀਂ ਮਿਲੀ ਉਹ ਬਾਹਰ ਹੈ, ਜਿਹਨੂੰ ਮਿਲ ਗਈ ਠੀਕ ਹੈ, ਜਿਹਨੂੰ ਨਹੀਂ ਮਿਲੀ ਉਹ ਕਹਿੰਦਾ ਹੁਣ ਮੈਂ ਵਿਹਲਾ ਕੀ ਕਰਾਂ। ਪੁੱਠੇ ਕੰਮੀਂ ਬੜੀ ਛੇਤੀ ਪੈਂਦੇ। ਸੋ ਸਰਕਾਰ ਨੇ ਨੌਕਰੀਆਂ ਵੀ ਦੇ ਦਿੱਤੀ ਜਿੰਨੀਆਂ ਦੇ ਸਕਦੀ ਹੈ। ਸਰਕਾਰ ਕੋਲ ਕੋਈ ਵੀ ਜਾਦੂ ਦੀ ਛੜੀ ਨਹੀਂ ਹੁੰਦੀ, ਪਰ ਆਪਣੀ ਸਰਕਾਰ ਨੇ ਨੌਕਰੀਆਂ ਖੁੱਲ੍ਹ ਕੇ ਦਿੱਤੀਆਂ। ਪਹਿਲੀ ਸਰਕਾਰ ਹੈ ਠਿਆਨੀ ਨਹੀਂ ਲਈ ਕਦੇ ਕਿਸੇ ਵੀ ਸਰਕਾਰੀ ਨੌਕਰੀ ਲਈ, ਕਰਪਸ਼ਨ ਨਹੀਂ ਆਪਣੀ ਸਰਕਾਰ।
ਇਹ ਮੈਂ ਮੁੱਖ ਮੰਤਰੀ ਸਾਹਿਬ ਦੀ ਬਾਹ ਕੱਢ ਕੇ ਤਾਰੀਫ ਕਰਦੀ ਹਾਂ ਇਸ ਗੱਲੋਂ। ਕਦੇ ਵੀ ਕਿਸੇ ਵੀ ਨੌਕਰੀ ਦੇ ਵਿੱਚ ਸਿਫਾਰਸ਼ ਨਾ ਪੈਸਾ, ਬੱਚੇ ਦੀ ਗੁਣਵੱਤਾ ਦੇ ਹਿਸਾਬ ਦੇ ਨਾਲ। ਸੋ ਅਸੀਂ ਸਾਰੇ ਕੋਈ ਨਸ਼ੇ ਤੇ ਲੱਗ ਗਿਆ, ਉਹਨੂੰ ਉਹ ਦਲਦਲ ਚੋਂ ਕੱਢਣਾ ਹੈ। ਉਹਨੂੰ ਇਹ ਨਹੀਂ ਸੋਚਣਾ ਵੀ ਇਹ ਨਸ਼ੇ ਦੇ ਸਾਡੇ ਜਵਾਕ ਇਹਦੇ ਨਾਲ ਭੇਜਣੇ ਨਹੀਂ, ਅਸੀਂ ਤਾਂ ਇਹਨੂੰ ਬੁਲਾਉਣਾ ਹੀ ਨਹੀਂ, ਆਹ ਲੈ ਤਾਂ ਨਸ਼ੇ ਕਰਦੇ ਨੇ, ਸਾਈਡ ਤੇ ਬਿਠਾਓ। ਜਦੋਂ ਆਪਾਂ ਆਹ ਵਿਵਹਾਰ ਕਰਨ ਲੱਗ ਜਾਂਦੇ ਹਾਂ, ਫਿਰ ਅਸੀਂ ਇਨਸਾਨੀਅਤ ਭੁੱਲਦੇ ਹਾਂ, ਫਿਰ ਅਸੀਂ ਜਿਸ ਕੌਮ ਨੂੰ ਬਿਲੋਂਗ ਕਰਦੇ ਹਾਂ ਉਹਨੂੰ ਭੁੱਲਦੇ ਹਾਂ। ਉਹਨੂੰ ਸਮਝਾਓ, ਉਹਨਾਂ ਬੈਠੋ, ਉਹਨੂੰ ਸਹੀ ਰਾਹ ਤੋਰਨ ਦੀ ਕੋਸ਼ਿਸ਼ ਕਰੋ। ਜਿਹੜੇ ਨੌਜਵਾਨ ਹੈ, ਤੁਸੀਂ ਅੱਡ ਨਾ ਕਰਿਆ ਕਰੋ ਗਰੁੱਪ ਵੀ ਆਹ ਨਸ਼ੇ ਵਾਲੇ ਚਾਰ ਜਣੇ, ਇਹਨੂੰ ਤਾਂ ਬੁਲਾਉਣਾ ਹੀ ਨਹੀਂ ਇਹਨਾਂ ਨੂੰ ਤਾਂ ਕਿਸੇ। ਉਹ ਕੀ ਆ, ਹੌਲੀ ਹੌਲੀ ਨਾ ਆਪਦੇ ਹੀਨ ਭਾਵਤਾ ਭਾਵਨਾ ਜਿਹੜੀ ਸਮਝਣ ਲੱਗ ਜਾਂਦੇ ਆ, ਸਾਨੂੰ ਤਾਂ ਕੋਈ ਬੁਲਾਉਂਦਾ ਹੀ ਨਹੀਂ। ਜਦੋਂ ਕਿਸੇ ਨੂੰ ਬੁਲਾਉਂਗੇ ਨਹੀਂ, ਉਹਨੇ ਫੇਰ ਕਹਿਣਾ, ਦਿਮਾਗ ਨੂੰ ਬਿਜ਼ੀ ਰੱਖਣਾ, ਉਹਨੂੰ ਨਸ਼ਾ ਚਾਹੀਦਾ, ਵਿਹਲਾ ਡਰੂਗਾ। ਸੋ ਇੱਕ ਦੂਜੇ ਦੀ ਬਾਹ ਫੜੀ, ਬਾਹ ਫੜਨ ਵਾਲੇ ਦੀ ਰੱਬ ਬਾਹ ਫੜਦਾ, ਇੱਕ ਦੂਜੇ ਦਾ ਸਾਥ ਦੇਣ ਵਾਲੇ ਦਾ ਰੱਬ ਸਾਥ ਦਿੰਦਾ।
ਕਾਰਵਾਈ ਕਰਦੇ ਹੋਏ ਇੱਕ ਲੜੀ ਸ਼ੁਰੂ ਕੀਤੀ ਗਈ ਹੈ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਯਾਤਰਾ ਹੈ। ਇਹਦਾ ਬੇਸਿਕਲੀ ਪਰਪਸ ਇਹ ਹੈ ਕਿ ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਵੇ। ਲੋਕ ਮੁਹਿੰਮ ਇਸ ਕਰਕੇ ਕਿ ਇਹ ਕੋਈ ਇੱਕ ਪਾਰਟਿਕੂਲਰ ਜਿਹੀ ਸਮੱਸਿਆ ਨਹੀਂ ਰਹਿ ਗਈ, ਇੱਕ ਸਮਾਜਿਕ ਜਿਹੜਾ ਹੈਗਾ ਸਮੱਸਿਆ ਬਣ ਚੁੱਕੀ ਹੈ ਕਿ ਆਪਣਾ ਇਹ ਤੋਂ ਕੋਈ ਇੱਕ ਜਿਹੜਾ ਆਪਾਂ ਕਹਿ ਲਈਏ ਕੋਈ ਪਾਰਟਿਕੂਲਰ ਰੀਜਨ, ਕੋਈ ਪਾਰਟਿਕੂਲਰ ਪਿੰਡ ਜਾਂ ਕੋਈ ਪਾਰਟਿਕੂਲਰ ਵਾਰਡ, ਉਹ ਇਹ ਤੋਂ ਅਫੈਕਟਡ ਨਹੀਂ ਹੈਗਾ। ਇਸ ਸੰਬੰਧ ਦੇ ਵਿੱਚ ਹਰੇਕ ਪਿੰਡ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਇਹ ਸਮੱਸਿਆ ਹੈਗੀ ਹੈ। ਤਾਂ ਜੇ ਸਮੱਸਿਆ ਨੂੰ ਦੂਰ ਕਰਨਾ ਹੈ ਤਾਂ ਉਹਨੂੰ ਦੂਰ ਕਰਨ ਦੇ ਲਈ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਉਹ ਸਟਰੀਟ ਲੈਵਲ ਤੇ ਜਿਹੜਾ ਬੰਦਾ ਹੈ, ਉਹ ਸਭ ਤੋਂ ਮਾੜਾ ਹੈ, ਕਿਉਂਕਿ ਉਹ ਆਪਦੀ ਸੰਗਤ ਜਿਹੜੀ ਹੈਗੀ ਹੈ, ਉਹ ਸੇਬ ਇਹੋ ਜਿਹਾ ਹੈਗਾ ਉਸ ਸੰਗਤ ਦਾ ਜਿਹੜਾ ਬਾਕੀ ਸੇਬਾਂ ਨੂੰ ਵੀ ਗਾਲ ਰਿਹਾ, ਆਪਦੇ ਬਾਕੀ ਦੇ ਸਾਰੇ ਸਾਥੀਆਂ ਨੂੰ ਵੀ ਨਸ਼ੇ ਦੇ ਵਿੱਚ ਲੈ ਕੇ ਆ ਰਿਹਾ। ਤਾਂ ਉਹ ਹੈਗਾ ਪੈਡਲਰ। ਤੇ ਤੀਜਾ ਕੌਣ ਹੈ? ਤੀਜਾ ਬੰਦਾ ਉਹ ਹੈ ਜਿਹੜਾ ਸਮਗਲਰ ਹੈ, ਜਿਹਦਾ ਨਸ਼ੇ ਕੰਜ਼ੰਪਸ਼ਨ ਦੇ ਨਾਲ ਕੋਈ ਲਿੰਕ ਨਹੀਂ, ਜੋ ਆਪ ਨਹੀਂ ਨਸ਼ਾ ਕਰ ਰਿਹਾ, ਜਿਹਦਾ ਪਰਪਸ ਹੈ ਕਿ ਨਸ਼ੇ ਨੂੰ ਐਜ਼ ਆ ਬਿਜ਼ਨਸ ਦੇਖ ਰਿਹਾ। ਉਹ ਉਹ ਇਹ ਦੇਖਦਾ ਵੀ ਨਸ਼ੇ ਦੀ ਕਮਾਈ ਨਾਲ ਮੈਂ ਆਪਦਾ ਘਰ ਖੜਾ ਕਰਨਾ ਹੈ, ਮੈਂ ਆਪਦੀ ਪ੍ਰਾਪਰਟੀ ਕ੍ਰੀਏਟ ਕਰਨੀ ਹੈ। ਉਹਨੂੰ ਐਜ਼ ਅ ਰੁਜ਼ਗਾਰ ਲੈ ਕੇ ਚੱਲ ਰਿਹਾ ਬੰਦਾ। ਉਹ ਖੁਦ ਨਸ਼ਾ ਨਹੀਂ ਕਰਦਾ, ਪਰ ਉਹ ਬਾਕੀਆਂ ਨੂੰ ਜਿਹੜਾ ਹੈਗਾ ਨਸ਼ਾ ਕਰਾ ਰਿਹਾ ਹੈ ਤੇ ਉਹ ਤੋਂ ਪੈਸੇ ਕਮਾ ਰਿਹਾ ਹੈ। ਤੋ ਇਹੋ ਜਿਹਾ ਬੰਦਾ ਜਿਹੜਾ ਸਮਗਲਰ ਹੈ, ਉਹ ਸਟਰੀਟ ਲੈਵਲ ਤੇ ਜਿਹੜਾ ਬੰਦਾ ਹੈ, ਉਹ ਸਭ ਤੋਂ ਮਾੜਾ ਹੈ, ਕਿਉਂਕਿ ਉਹ ਆਪਦੀ ਸੰਗਤ ਜਿਹੜੀ ਹੈਗੀ ਹੈ, ਉਹ ਸੇਬ ਇਹੋ ਜਿਹਾ ਹੈਗਾ ਉਸ ਸੰਗਤ ਦਾ ਜਿਹੜਾ ਬਾਕੀ ਸੇਬਾਂ ਨੂੰ ਵੀ ਗਾਲ ਰਿਹਾ, ਆਪਦੇ ਬਾਕੀ ਦੇ ਸਾਰੇ ਸਾਥੀਆਂ ਨੂੰ ਵੀ ਨਸ਼ੇ ਦੇ ਵਿੱਚ ਲੈ ਕੇ ਆ ਰਿਹਾ। ਤਾਂ ਉਹ ਹੈਗਾ ਪੈਡਲਰ। ਤੇ ਤੀਜਾ ਕੌਣ ਹੈ? ਤੀਜਾ ਬੰਦਾ ਉਹ ਹੈ ਜਿਹੜਾ ਸਮਗਲਰ ਹੈ, ਜਿਹਦਾ ਨਸ਼ੇ ਕੰਜ਼ੰਪਸ਼ਨ ਦੇ ਨਾਲ ਕੋਈ ਲਿੰਕ ਨਹੀਂ, ਜੋ ਆਪ ਨਹੀਂ ਨਸ਼ਾ ਕਰ ਰਿਹਾ, ਜਿਹਦਾ ਪਰਪਸ ਹੈ ਕਿ ਨਸ਼ੇ ਨੂੰ ਐਜ਼ ਆ ਬਿਜ਼ਨਸ ਦੇਖ ਰਿਹਾ। ਉਹ ਉਹ ਇਹ ਦੇਖਦਾ ਵੀ ਨਸ਼ੇ ਦੀ ਕਮਾਈ ਨਾਲ ਮੈਂ ਆਪਦਾ ਘਰ ਖੜਾ ਕਰਨਾ ਹੈ, ਮੈਂ ਆਪਦੀ ਪ੍ਰਾਪਰਟੀ ਕ੍ਰੀਏਟ ਕਰਨੀ ਹੈ। ਉਹਨੂੰ ਐਜ਼ ਅ ਰੁਜ਼ਗਾਰ ਲੈ ਕੇ ਚੱਲ ਰਿਹਾ ਬੰਦਾ। ਉਹ ਖੁਦ ਨਸ਼ਾ ਨਹੀਂ ਕਰਦਾ, ਪਰ ਉਹ ਬਾਕੀਆਂ ਨੂੰ ਜਿਹੜਾ ਹੈਗਾ ਨਸ਼ਾ ਕਰਾ ਰਿਹਾ ਹੈ ਤੇ ਉਹ ਤੋਂ ਪੈਸੇ ਕਮਾ ਰਿਹਾ ਹੈ।
ਤੋ ਇਹੋ ਜਿਹਾ ਬੰਦਾ ਜਿਹੜਾ ਸਮਗਲਰ ਹੈ, ਕਾਰਵਾਈ ਕਰਦੇ ਹੋਏ ਇੱਕ ਲੜੀ ਸ਼ੁਰੂ ਕੀਤੀ ਗਈ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਯਾਤਰਾ ਹੈ। ਇਹਦਾ ਬੇਸਿਕਲੀ ਪਰਪਸ ਇਹ ਹੈ ਕਿ ਇਹਨੂੰ ਇੱਕ ਲੋਕ ਮੁਹਿੰਮ ਬਣਾਇਆ ਜਾਵੇ। ਲੋਕ ਮੁਹਿੰਮ ਇਸ ਕਰਕੇ ਕਿ ਇਹ ਕੋਈ ਇੱਕ ਪਾਰਟਿਕੂਲਰ ਜਿਹੀ ਸਮੱਸਿਆ ਨਹੀਂ ਰਹਿ ਗਈ, ਇੱਕ ਸਮਾਜਿਕ ਜਿਹੜਾ ਹੈਗਾ ਸਮੱਸਿਆ ਬਣ ਚੁੱਕੀ ਹੈ ਕਿ ਆਪਣਾ ਇਹ ਤੋਂ ਕੋਈ ਇੱਕ ਜਿਹੜਾ ਆਪਾਂ ਕਹਿ ਲਈਏ ਕੋਈ ਪਾਰਟਿਕੂਲਰ ਰੀਜਨ, ਕੋਈ ਪਾਰਟਿਕੂਲਰ ਪਿੰਡ ਜਾਂ ਕੋਈ ਪਾਰਟਿਕੂਲਰ ਵਾਰਡ, ਉਹ ਇਹ ਤੋਂ ਅਫੈਕਟਡ ਨਹੀਂ ਹੈਗਾ। ਇਸ ਸੰਬੰਧ ਦੇ ਵਿੱਚ ਹਰੇਕ ਪਿੰਡ ਦੇ ਵਿੱਚ, ਹਰੇਕ ਵਾਰਡ ਦੇ ਵਿੱਚ ਇਹ ਸਮੱਸਿਆ ਹੈਗੀ ਹੈ। ਤਾਂ ਜੇ ਸਮੱਸਿਆ ਨੂੰ ਦੂਰ ਕਰਨਾ ਹੈ ਤਾਂ ਉਹਨੂੰ ਦੂਰ ਕਰਨ ਦੇ ਲਈ ਸਾਨੂੰ ਲੋਕਾਂ ਦੇ ਸਹਿਯੋਗ।